ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਪਿਛਲੇ ਪਾਠ ਵਿੱਚ ਤੁਹਾਨੂੰ ਦੱਸਿਆ ਸੀ ਕਿ Maha Singh ji ਜਦੋਂ ਬਿਮਾਰ ਹੋ ਕੇ ਆ ਜਾਂਦੇ ਨੇ ਵਾਪਸ ਤੇ ਗੁੱਜਰਾਂਵਾਲੇ ਨੂੰ, ਤੇ Maharaja Ranjit Singh ji ਜੰਗ ਨੂੰ ਅੱਗੇ ਜਾਰੀ ਰੱਖਦੇ ਨੇ। ਕਿਲ੍ਹੇ ਨੂੰ ਉਹਨਾਂ ਨੇ ਘੇਰਾ ਪਾਇਆ ਹੋਇਆ ਸੀ ਤੇ ਇੰਨੇ ਨੂੰ ਉਹਨਾਂ ਕੋਲ ਖਬਰ ਪਹੁੰਚਦੀ ਕਿ ਭੰਗੀਆਂ ਦਾ ਇੱਕ ਕਾਫੀ ਵੱਡਾ ਜਥਾ ਜਿਹੜਾ ਕਿਲ੍ਹੇ ਨੂੰ ਛੁਡਾਉਣ ਵਾਸਤੇ ਸਰਦਾਰ ਕਰਮ ਸਿੰਘ ਤੇ ਯੋਧ ਸਿੰਘ ਦੀ ਤਹਿਤ ਵਿੱਚ ਅੱਗੇ ਵੱਧਦਾ ਪਿਆ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਰਾਹ ਰੋਕਣ ਵਾਸਤੇ ਕੋਟ ਮਹਾਰਾਜ ਦੇ ਲਾਗੇ ਜੰਗਲ ਦੇ ਵਿੱਚ ਹੀ ਉਹਨਾਂ ਨੂੰ ਰੋਕਿਆ ਤੇ ਉਹਨਾਂ ਦੇ ਪਹੁੰਚਦਿਆਂ ਹੀ ਇੱਕ ਐਸਾ ਹੱਲਾ ਬੋਲਿਆ Maharaja Ranjit Singh ji ਨੇ, ਉਹਨਾਂ ਨੂੰ ਜੰਗ ਦਾ ਮੈਦਾਨ ਛੱਡ ਕੇ ਭੱਜਣਾ ਪੈ ਗਿਆ ਸੀ। ਤੇ ਇਸ ਜੰਗ ਦੇ ਮੈਦਾਨ ਵਿੱਚੋਂ Maharaja Ranjit Singh ji ਨੂੰ ਤੋਪਾਂ ਤੇ ਹੋਰ ਜੰਗ ਦੇ ਸਮਾਨ ਹੁੰਦਾ ਜੋ ਉਹ ਸਾਰਾ ਕੁਛ ਮਿਲਦਾ ਤੇ ਉਹ ਸਾਰਾ ਸਮਾਨ ਉਹ ਆਪਣਾ ਗੁੱਜਰਾਂਵਾਲੇ ਭੇਜ ਦਿੰਦੇ ਨੇ। ਤੇ ਇਸ ਚੀਜ਼ ਵੇਖ ਕੇ ਮਹਾਂ ਸਿੰਘ ਬਹੁਤ ਹੀ ਖੁਸ਼ ਹੁੰਦੇ ਨੇ। ਤੇ ਥੋੜ੍ਹੇ ਹੀ ਟਾਈਮ ਬਾਅਦ ਜਿਵੇਂ ਸੰਨ 1792 ਨੂੰ ਹਜੇ 27 ਸਾਲਾਂ ਦੀ ਉਹਨਾਂ ਦੀ ਅਵਸਥਾ ਹੁੰਦੀ ਹੈ ਮਹਾਂ ਸਿੰਘ ਦੀ, ਜਿਹੜੇ ਕਿ ਚੜ੍ਹਾਈ ਕਰ ਜਾਂਦੇ ਨੇ। ਤੇ Maharaja Ranjit Singh ji ਕੋਟ ਮਹਾਰਾਜ ਵਿੱਚ ਹੁੰਦੇ ਨੇ ਜੀ ਉੱਥੇ ਹੀ ਉਹ, ਤੇ ਉਹਨਾਂ ਨੂੰ ਆਪਣੇ ਪਿਤਾ ਦੇ ਅਕਾਲ ਚਲਾਣੇ ਦਾ ਪਤਾ ਲੱਗਦਾ ਤੇ ਉਹ ਸਿੱਧਾ ਉੱਥੋਂ ਗੁੱਜਰਾਂਵਾਲੇ ਪਹੁੰਚਦੇ ਨੇ ਤੇ ਆਪਣੇ ਪਿਤਾ ਦਾ ਆਪਣੇ ਹੱਥਾਂ ਨਾਲ ਅੰਤਿਮ ਸੰਸਕਾਰ ਕਰਦੇ ਨੇ। ਤੇ ਬਾਕੀ ਆਪਾਂ ਤੁਹਾਨੂੰ ਇੱਦਾਂ ਹੀ ਅਗਲੀ ਵੀਡੀਓ 'ਚ ਆਪਣੀਆਂ ਆਉਣਗੀਆਂ, ਇੱਦਾਂ ਦੱਸਦੇ ਜਾਵਾਂਗੇ, ਪੂਰੀ ਇਤਿਹਾਸ ਦੱਸਾਂਗੇ Maharaja Ranjit Singh ji ਦਾ। ਸਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪਣੇ ਵੀਰ ਨੂੰ ਸਪੋਰਟ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।